ਨਹੀਂ ਹੋਣ ਦੇਵਾਂਗੇ। ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਮੁਸ਼ਤਰਕਾ ਮਾਲਕਾਂ ਦੀ ਜ਼ਮੀਨ ਦੀ ਬੋਲੀ ਨਹੀਂ ਹੋਣ ਦੇਵਾਂਗੇ। ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਦੇਖ ਲਿਆ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਦੇਖ ਲਿਆ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਉਂਕਿ ਮੁਸ਼ਤਰਕਾ ਮਾਲਕਾਂ ਦੀ ਜ਼ਮੀਨ ਦੀ ਬੋਲੀ ਅੱਜ ਜੋ 48 49 ਕਿੱਲੇ ਜ਼ਮੀਨ ਆ, ਉਹਦੀ ਬੋਲੀ ਅੱਜ ਸਰਕਾਰ ਵੱਲੋਂ ਧੱਕੇ ਨਾਲ ਕੀਤੀ ਜਾ ਰਹੀ ਸੀ, ਕਿਉਂਕਿ ਹਾਈ ਕੋਰਟ ਦੇ ਵਿੱਚ ਕੇਸ ਚੱਲਦੇ ਆ। ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਨੇ ਬਹੁਤ ਧੱਕੇਸ਼ਾਹੀ ਕੀਤੀ ਤੇ ਇਹ ਨਹੀਂ ਦੱਸਿਆ ਕਿ ਬੋਲੀ ਅਸੀਂ ਕਿਹੜੇ ਟਾਈਮ ਕਰਾਂਗੇ, ਕਿਉਂਕਿ ਸਾਨੂੰ ਰਾਤ 8 ਵਜੇ ਪਤਾ ਲੱਗਿਆ ਕਿ ਆਪਣੀ ਜ਼ਮੀਨ ਦੀ ਬੋਲੀ ਹੋਣੀ ਹੈ। ਸੋ ਇਹ ਸਰਕਾਰਾਂ ਨੂੰ ਇਹ ਨਹੀਂ ਪਤਾ, ਇਹ ਕਾਇਦੇ ਕਾਨੂੰਨ ਦਾ ਨਹੀਂ ਪਤਾ ਕਿ ਜਦ ਕਿਸਾਨ ਆਪਣੀ ਪੈਲੀ ਬੀਜੀ ਬੈਠਾ, ਉਹਦਾ ਨਰਮਾ ਖੜਾ, ਹਰਾ ਚਾਰਾ ਬਾਜਰਾ ਖੜਾ ਗਾ, ਸਰਕਾਰ ਉਸ ਨੂੰ ਵਿੱਚੇ ਵਾਹੁਣ ਦੀਆਂ ਹਦਾਇਤਾਂ ਕਰੀ ਬੈਠੀ ਆ। ਉਸ ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਦੇ ਵਿੱਚ ਸਰਕਾਰ ਨੇ ਟਰੈਕਟਰ ਅਤੇ ਹੋਰ ਆਪਣੇ ਵਹੀਕਲ ਲਿਆ ਕੇ ਵਾਹੁਣ ਦੀਆਂ ਸਾਜ਼ਿਸ਼ਾਂ ਕੀਤੀਆਂ। ਜਦੋਂ ਸਾਨੂੰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਨੂੰ ਪਤਾ ਲੱਗਿਆ, ਅਸੀਂ ਸਾਰੇ ਅਫਸਰਸ਼ਾਹੀ ਨੂੰ ਮਿਲੇ ਹਾਂ, ਪਰ ਸਾਨੂੰ ਕਿਸੇ ਨੇ ਦੱਸਿਆ। ਹਾਰ ਕੇ ਅਸੀਂ ਆਪਣਾ ਹੀ ਜੋ ਐਜੀਟੇਸ਼ਨ ਉਹ ਸ਼ੁਰੂ ਕੀਤੀ, ਕਿਉਂਕਿ ਸਾਡੀ ਹੀ ਜ਼ਮੀਨ ਹੈ, ਸਾਡੇ ਨਾਂ ਆ, ਸਾਡੇ ਨਾਂ ਇੰਤਕਾਲ ਆ, ਸਾਡੇ ਨਾਂ ਹੀ ਗਰਦੌਰੀਆਂ ਨੇ। ਪਰ ਇਹ ਸਰਕਾਰ ਨੂੰ ਮੈਨੂੰ ਸਮਝ ਨਹੀਂ ਆਉਂਦੀ, ਕਿਉਂ ਬੋਲੀਆਂ ਰੱਖ ਕੇ ਇਹ ਸਾਨੂੰ ਘੁੰਮਣ ਘੇਰੀਆਂ ਦੇ ਵਿੱਚ ਪਾਈ ਜਾਂਦੇ ਹੈਗੇ। ਕੱਲ੍ਹ ਨੂੰ ਸਾਡੀਆਂ ਹੋਰ ਜ਼ਮੀਨਾਂ ਤੇ ਵੀ ਇਹ ਨਜਾਇਜ਼ ਕਬਜ਼ੇ ਕਰਨਗੇ, ਕੱਲ੍ਹ ਨੂੰ ਸਾਡੇ ਘਰਾਂ ਦੇ ਵਿੱਚ ਵੀ ਨਜਾਇਜ਼ ਕਬਜ਼ੇ ਕਰਨਗੇ, ਕੱਲ੍ਹ ਨੂੰ ਇਹ ਮਜ਼ਦੂਰਾਂ ਦੇ ਜਾਂ ਹੋਰ ਗਰੀਬ ਵਰਗ ਨੂੰ ਪੈਰਾਂ ਥੱਲੇ ਲਤਾੜ ਕੇ ਉਹਨਾਂ ਦੇ ਵੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰ ਸਕਦੇ ਨੇ। ਇਹੋ ਜਿਹੇ ਹਾਲਾਤ ਪੈਦਾ ਹੋ ਗਏ। ਇੰਨਾ ਕਹਿੰਦਾ ਮੈਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਬੇਨਤੀ ਕਰਦਾ, ਅੱਗੇ ਤੋਂ ਵੀ ਜੇ ਕੋਈ ਇਹੋ ਜਿਹੀ ਡਿਸਪਿਊਟ ਹੋਈ ਤਾਂ ਅਸੀਂ ਇੱਕ ਹੋ ਕੇ ਲੜਾਂਗੇ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ।
ਜ਼ਮੀਨ ਪੰਚਾਇਤ ਬੋਲੀ ਕਰਾ ਰਹੀ ਆ ਤੇ ਬੋਲੀ ਹੁਣੇ ਥੋੜੇ ਬੰਦੇ ਹੀ ਆ ਉਹ ਜਿਹੜੇ, ਮਤਲਬ 10 ਕੁ ਬੰਦੇ ਹੀ ਆ ਸਿਰਫ ਜਿਹੜੇ ਡਿੱਕਾ ਅੜਾ ਰਹੇ ਆ, ਹੋਰ ਸਾਰਾ ਪਿੰਡ ਉਹ ਬੈਠੇ ਆ। ਬਾਕੀ ਬੰਦੇ ਸਾਰੇ ਬਾਹਰੋਂ ਆਏ ਵੇ ਆ, ਕਿਸਾਨ ਯੂਨੀਅਨ ਵਾਲੇ ਬਾਕੀ ਬਾਹਰੋਂ ਆਏ ਵੇ ਆ ਤੇ ਕੁਛ ਬੰਦੇ ਹੀ ਆ ਉਹ ਜਿਹੜੇ ਆਪਣਾ ਉਹ ਕਰ ਰਹੇ ਆ। ਸਾਡਾ ਵਿਰੋਧ ਕਰ ਰਹੇ ਆ।
ਹਾਂ, ਇਹ ਜ਼ਮੀਨ ਪੰਚਾਇਤ ਕੋਲੇ ਜਾਣੀ ਚਾਹੀਦੀ ਹੈ ਜੀ। ਪੰਚਾਇਤ, ਹਾਂ, ਪਿੰਡ ਦਾ ਵਿਕਾਸ ਹੋਣਾ ਚਾਹੀਦਾ ਜੀ।
ਪੰਚਾਇਤ ਕੋਲੇ ਜਾਣੀ ਚਾਹੀਦੀ ਆ, ਪਿੰਡ ਦਾ ਵਿਕਾਸ ਹੋਣਾ ਚਾਹੀਦਾ ਤੇ ਪਿੰਡ ਦੇ ਪੈਸੇ ਲੱਗਣੇ ਚਾਹੀਦੇ ਆ ਸਾਡੇ ਸਾਰੇ ਹੀ, ਰਲ ਮਿਲ ਕੇ ਜਿੱਥੇ ਵੀ ਮਰਜ਼ੀ ਲਾਉਣ, ਤੇ ਸਾਂਝੇ ਕੰਮਾਂ ਤੇ ਪੈਸੇ ਲੱਗਣ।
ਬਾਕੀ ਇਹ ਪੈਸੇ ਜ਼ਮੀਨ ਦੇ ਖਾਈ ਜਾਂਦੇ ਆ ਠੇਕਾ ਜੀ, ਕੋਈ ਪਿੰਡ ਨੂੰ ਕਿਸੇ ਨੂੰ ਹਿਸਾਬ ਕਿਤਾਬ ਨਹੀਂ ਦਿੰਦੇ ਗੇ ਜੀ।
ਦਿੰਦੇ ਕੁਛ ਨਹੀਂ ਕਿਸੇ ਨੂੰ ਇਹ, ਕੋਈ ਹਿਸਾਬ ਨਹੀਂ, ਕੋਈ ਕਿਤਾਬ ਨਹੀਂ।
ਭਾਰਤੀ ਸੰਵਿਧਾਨ ਮੁਤਾਬਕ 33% ਸਾਡਾ ਹਿੱਸਾ ਬਣਦਾ ਜੀ, ਸਾਨੂੰ ਉਹ ਮਿਲਣਾ ਚਾਹੀਦਾ। ਬਾਕੀ ਪੰਚਾਇਤ ਕੋਲੇ ਸਾਰੀ ਜਾਣੀ ਚਾਹੀਦੀ ਹੈ ਜੀ। ਇਹ ਪੰਚਾਇਤ ਨੂੰ ਅਸੀਂ ਠੇਕਾ ਦੇਵਾਂਗੇ, ਠੇਕੇ ਤੇ ਜ਼ਮੀਨ ਖਰੀਦਾਂਗੇ ਜੀ। ਧੰਨਵਾਦ। ਠੀਕ।
ਆਏ ਹੁਣ ਕਿਹੜੇ ਕਿਹੜੇ ਬੰਦੇ ਆ ਜੀ?
ਪੰਚਾਇਤ ਆਪਣਾ ਤਾਂ ਸਿਮਰਜੀਤ ਕੌਰ ਸਰਪੰਚ, ਗੁਰਦੀਪ ਕੌਰ ਪੰਚ, ਸੁਖਦੀਪ ਸਿੰਘ ਸਰਪੰਚ, ਗੁਰਦੀਪ ਸਿੰਘ ਸਰਪੰਚ, ਲਾਲ ਕੌਰ।
ਵੀ ਇਸ ਵਿਸ਼ੇ ਤੇ ਕਿਹਨੂੰ ਮਿਲੇ ਤੁਸੀਂ ਜਿਹੜਾ ਚੱਲ ਰਿਹਾ ਗਾ?
ਅਸੀਂ ਕੱਲ ਤਾਂ ਪ੍ਰਸ਼ਾਸਨ ਨੂੰ ਮਿਲੇ ਸੀਗੇ, ਡੀ ਸਾਹਿਬ ਨੂੰ, ਏਡੀ ਸਾਹਿਬ ਨੂੰ ਤੇ ਬੀਡੀਓ ਸਾਹਿਬ ਨੂੰ।
ਪ੍ਰਸ਼ਾਸਨ ਨੂੰ ਜੀ।
ਉਹਨਾਂ ਨੇ ਕਿਹਾ ਇਹ ਆਪਣੇ ਡੀ ਸਾਹਿਬ ਨੇ ਕਿ ਵੀ ਜਿਹੜਾ ਤੁਹਾਡਾ ਕੇਸ ਆ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ, ਉਹਦੇ ਵਿੱਚ ਓਨਾ ਚਿਰ ਅਸੀਂ ਕੋਈ ਵੀ ਬੋਲੀ ਦਾ ਅਧਿਕਾਰ ਕਿਸੇ ਨੂੰ ਨਹੀਂ ਦੇਵਾਂਗੇ, ਨਾ ਬੋਲੀ ਅਸੀਂ ਕਰਾਂਗੇ। ਪਰ ਉਹਨਾਂ ਨੇ ਫਿਰ ਵੀ ਸਾਨੂੰ ਭੁਲੇਖੇ ਦੇ ਵਿੱਚ ਲੈ ਕੇ ਇਹ ਬੋਲੀ ਰੱਖੀ, ਜਿਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਪੰਚਾਇਤ ਮੰਤਰੀ ਨੂੰ ਮਿਲੇ, ਜਿਨ੍ਹਾਂ ਨੇ ਡੀ ਸਾਹਿਬ ਨਾਲ ਗੱਲ ਕਰਕੇ ਇਸ ਕੇਸ ਦੇ ਵਿੱਚ ਆਪ ਨਿੱਜੀ ਦਖਲ ਦੇਣ ਦੀ ਉਹਨਾਂ ਨੇ ਗੱਲ ਕਹੀ ਆ ਵੀ ਜਿਹਦਾ ਵੀ ਰਾਈਟ ਬਣਦਾ ਉਹਨੂੰ ਇਹ ਹੱਕ ਮਿਲੂਗਾ, ਕਿਉਂਕਿ ਜਦੋਂ ਮੁਸ਼ਤਰਕਾ ਮਾਲਕ ਜ਼ਮੀਨ ਦੇ ਕਾਬਜ਼ ਵੀ ਨੇ ਤੇ ਮਾਲਕ ਵੀ ਨੇ ਮੁਰੱਬੇਬੰਦੀ ਤੋਂ ਲੈ ਕੇ, ਤੇ ਗਿਰਦਾਵਰੀਆਂ ਵੀ ਉਹਨਾਂ ਦੇ ਨਾਂ ਨੇ, ਤੇ ਜੋ ਆਪਣੇ ਸਿਵਲ ਕੋਰਟ ਦੇ ਵਿੱਚ ਕੇਸ ਚੱਲਿਆ ਉਹਦੇ ਵਿੱਚ ਵੀ ਮੁਸ਼ਤਰਕਾ ਮਾਲਕਾਂ ਨੂੰ ਪਾਵਰ ਦਿੱਤੀ ਗਈ ਆ।
ਪੰਚਾਇਤ ਮੰਤਰੀ। ਹਾਂਜੀ। ਜਦਾ। ਹਾਂਜੀ।
ਹਾਈ ਕੋਰਟ ਨੇ ਵੀ ਮੁਸ਼ਤਰਕਾ ਮਾਲਕਾਂ ਨੂੰ ਇਹਦੇ ਵਿੱਚ ਮੋਹਰੀ ਬਣਾਇਆ ਗਾ, ਅਤੇ ਜਿਹੜਾ ਪੰਚਾਇਤਾਂ ਦਾ ਮਹਿਕਮਾ ਗਾ ਡਾਇਰੈਕਟਰ ਪੇਂਡੂ ਵਿਕਾਸ, ਉਹਦਾ ਵੀ ਫੈਸਲਾ ਮੁਸ਼ਤਰਕਾ ਮਾਲਕਾਂ ਦੇ ਹੱਕ ਦੇ ਵਿੱਚ ਆਇਆ ਗਾ।
ਹਾਈ ਕੋਰਟ। ਹਾਂਜੀ। ਹਾਂਜੀ। ਹਾਂਜੀ।
ਇਸ ਲਈ ਇਹ ਕੁਝ ਕੁ ਲੋਕ ਨੇ ਜਿਹੜੇ ਪਿੰਡ ਦੇ ਵਿੱਚ ਬਾਰ-ਬਾਰ ਇਹ ਖੱਲਰ ਪਾਉਣਾ ਚਾਹੁੰਦੇ ਨੇ ਤੇ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕਿਉਂਕਿ ਜਿਹੜੀ 33% ਗਰੀਬਾਂ ਦੇ ਰਾਖਵੇਂ ਵਾਲੀ ਗੱਲ ਹੈਗੀ, ਉਹਨਾਂ ਨੂੰ ਆਪਦਾ ਹਿੱਸਾ ਮਿਲਿਆ ਵਗਾ, ਜਿਸ ਦੇ ਵਿੱਚੋਂ ਜਿਸ ਤਰ੍ਹਾਂ ਸਰਪੰਚ ਸਾਡੇ ਸਿਮਲਜੀਤ ਕੌਰ ਆ, ਇਹਦੇ ਸਹੁਰਾ ਸਾਹਿਬ ਨੇ ਉਹ ਜ਼ਮੀਨ ਉਹਨਾਂ ਗਰੀਬਾਂ ਤੋਂ ਲਈ ਸੀ, ਤੇ ਜਿਹੜੀ ਸਰਪੰਚ ਨੇ ਜਿਹੜੀ ਉਹ ਜ਼ਮੀਨ ਵੇਚਣ ਯੋਗ ਨਹੀਂ ਸੀ, ਪਰ ਫਿਰ ਵੀ ਇਹਨੇ ਆਪਦੇ ਲਾਲਚਾਂ ਦੀ ਖਾਤਰ ਉਹ 7 ਕਿੱਲੇ ਜ਼ਮੀਨ ਵੇਚੀ ਹੈ, ਜਿਹਦਾ ਸਾਡਾ ਉਹਦੇ ਵਿਰੁੱਧ ਕੇਸ ਪਾਇਆ ਵਾ, ਜਿਹਦੀ ਇਨਕੁਆਰੀ ਸਾਡੇ AR ਸਾਹਿਬ ਬਰਨਾਲਾ ਕੋਲ ਚੱਲਦੀ ਹੈਗੀ।
ਮੁਸ਼ਤਰਕਾ। ਹਾਂਜੀ। ਠੀਕ ਹੈ ਜੀ। 33।
ਉਹਦੀ ਵੀ ਅਸੀਂ ਪੜਤਾਲ ਕਰਵਾ ਕੇ ਸਾਰਾ ਜੋ ਦੋਸ਼ੀ ਆ ਉਹਦੇ 'ਚ ਪਾਏ ਗਏ ਉਹਨਾਂ ਨੂੰ ਸਜ਼ਾਵਾਂ ਦਿਵਾਵਾਂਗੇ, ਤੇ ਕਿਸੇ ਕੀਮਤ ਤੇ ਵੀ ਅਸੀਂ ਜੋ ਪਿੰਡ ਦੇ ਨਾਲ ਇਹ ਧੱਕਾ ਨਹੀਂ ਹੋਣ ਦੇਣਾ।
ਠੀਕ ਹੈ ਜੀ।
ਪ੍ਰਧਾਨ ਜੀ, ਜਿਹੜੇ ਅੱਜ ਦੀ ਬੋਲੀ ਦਾ ਇਹ ਪ੍ਰੋਗਰਾਮ ਰੱਦ ਹੈ ਜੀ ਫਿਰ?
ਹਾਂਜੀ, ਰੱਦ ਆ ਜੀ। ਪ੍ਰਸ਼ਾਸਨ ਵੱਲੋਂ ਜੋ ਸਾਨੂੰ ਵਿਸ਼ਵਾਸ ਦਿਵਾਇਆ ਗਿਆ।